ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਸ਼ਿਕਾਰ dairy farm ਨਾਟ ਗਿਆ ਤੁਹਾਡਾ ਸਵਾਗਤ ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਚੰਗੀ ਕੁਆਲਿਟੀ ਦੀਆਂ ਝੋਟੀਆਂ ਦਿਖਾਉਣੀਆਂ ਨੇ, ਵੱਡੀਆਂ ਝੋਟੀਆਂ ਨੇ। ਬਾਕੀ ਆਜੋ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਨੇ ਆ ਇਹਨਾਂ ਦੀ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਜੋ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ ਵਧੀਆ। ਤੇ ਐਡਰੈਸ ਦੱਸ ਦਿਓ ਆਪਣਾ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾ Dera Baba Nanak.
Phone number?
Phone number ਅਠਾਨਵੇਂ ਪੰਜ ਸੌ ਉਨਾਹਠ ਜ਼ੀਰੋ ਸਤਾਰਾਂ ਜ਼ੀਰੋ ਛੇ।
ਤੇ ਕਿੰਨੀਆਂ ਝੋਟੀਆਂ ਨੇ ਅੱਜ?
ਅੱਜ ਚਾਰ ਝੋਟੀਆਂ ਪਾਵਾਂਗੇ ਵੱਡੀਆਂ ਵੱਡੀਆਂ ਝੋਟੀਆਂ ਦੋ ਤੇ ਬਹੁਤ ਹੀ ਸਪੈਸ਼ਲ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਵਾਲੀਆਂ।
ਚੰਗੀ ਕੁਆ ਹਾਂਜੀ, ਵੱਡੀਆਂ ਝੋਟੀਆਂ ਤੇ ਪਿੰਡ ਸ਼ਿਕਾਰ ਮਾਛੀਆਂ ਤੇ ਚੰਗੀ ਕੁਆਲਿਟੀ ਦੀਆਂ ਵੱਡੀਆਂ ਝੋਟੀਆਂ ਹਰਿਆਣੇ ਦੀਆਂ ਚੰਗੀ।
ਪਿੰਡ ਸ਼ਿਕਾਰ ਮਾਛੀਆਂ, ਚੰਗੀ ਕੁਆਲਿਟੀ ਦੀਆਂ ਝੋਟੀਆਂ, ਹਰਿਆਣੇ ਦੀਆਂ ਵੱਡੀਆਂ। ਹੂੰ ਇਹ ਸੂਈ ਮਨੇਰੇ ਚਾਰ ਵਜੇ ਦੀ, ਜੇਰ ਜੂਰ ਇਹਨੇ ਉੱਪਰ ਕਰਤੀ ਝੋਟੀ ਨੇ।
ਆਹ ਸੂਈ ਝੋਟੀ? ਹਾਂਜੀ ਹਾਂਜੀ, ਚੰਗੀ ਕੁਆਲਿਟੀ ਦੀ। ਥਣ ਲੇਵਾ ਵੇਖੋ ਕਿਹੋ ਜਿਹਾ ਲੱਗਾ ਝੋਟੀ ਨੂੰ।
ਦੂਜੇ ਦੂਜੇ ਸੂਏ ਝੋਟੀ ਸੂਈ ਏ,
ਦੂਜੇ ਸੂਏ ਝੋਟੀ ਸੂਈ ਆ,
ਜਵਾਨ ਲੱਗ ਗਈ ਏ, ਬਾਰਾਂ ਕਿਲੋ ਤੇਰਾਂ ਕਿਲੋ ਪਹਿਲੀ ਝੋਟੀ ਨੇ ਦੁੱਧ ਦਿੱਤਾ ਦਾ।
ਹਾਂਜੀ। ਤੇ ਥਣ ਲੇਵਾ ਵੇਖੋ, ਥੱਬੇ ਹੀ ਲਾਏ ਆ ਥੱਲੇ। ਥਣ ਥੁਣ ਦੀ ਕੁਆਲਿਟੀ ਵੇਖੋ, ਚੰਗੀ ਪਲੀ ਜੁੜੀ ਵੱਡੀ ਝੋਟੀ, ਕੱਦ ਕਾਠ ਵੇਖੋ।
ਮੈਨੂੰ ਵੱਡੀ, ਮੈਂ ਉਹਦੇ ਬਰਾਬਰ ਨਹੀਂ ਆਉਂਦਾ ਝੋਟੀ।
ਹਾਂਜੀ, ਵੱਡੀ ਝੋਟੀ ਆ ਤੇ ਥਣ ਚੱਡਾ ਵੇਖੋ,
ਬੋਲੀਏ ਜੀ,
ਖੋਲ ਖੋਲ ਆ ਵੇਖੋ ਥਣ ਦੀ ਕੁਆਲਿਟੀ। ਮਗਰ ਕੀ ਇਹਦੇ?
ਮਗਰ ਇਹਨੇ ਕੱਟਾ ਦਿੱਤਾ,
ਆਹ ਕੱਟਾ ਆ ਗਿਆ ਨਾੜੂ ਗਿੱਲਾ ਨਾਲ ਤੇ ਛੇ ਦੰਦ ਮੂੰਹ ਆ,
ਜਵਾਨ ਲੱਗ ਗਈ।
ਜਵਾਨ ਲੱਗ ਗਈ ਆ। ਵੇਖੋ ਛੇ ਛਿੱਗੀ ਝੋਟੀ ਆ ਤੇ ਜੈਡ ਬਲੈਕ ਝੋਟੀ ਆ।
ਇਹ ਛੇ ਦੰਦ ਛੱਗੀ
ਤੇ ਸਿੰਗ ਸੁੰਗ ਦੀ ਕੁਆਲਿਟੀ ਵੇਖੋ ਕਿੱਡੀ ਚੰਗੀ ਆ, ਸੋਹਣੀ ਝੋਟੀ ਆ, ਚੰਗੀ ਆ।
ਮਰੀ ਤੈਨੂੰ ਆ ਜਾ ਮਰੀ।
ਥਣ ਲੇਵੇ ਦੀ ਵੇਖੋ, ਚੰਗੀ ਝੋਟੀ ਆ, ਪਲੀ ਜੁੜੀ ਪੂਰੀ ਆ।
ਇਹ
ਥਣ ਲੇਵੇ ਦੀ ਵੇਖੋ ਕਿੱਡੀ ਸਾਫ ਤੇ ਸੁਥਰੀ ਝੋਟੀ ਆ। ਵੇਖੋ ਥਣ ਚੱਡਾ ਝੋਟੀ ਨੂੰ ਲੱਗਾ, ਜ਼ਿਆਦਾ ਚੰਗਾ ਤੇ ਜ਼ਿਆਦਾ ਕੁਆਲਿਟੀ ਦਾ ਥਣ ਆ ਤੇ ਜ਼ਿਆਦਾ ਲੇਵਾ ਲੂਆ ਲਈ ਫਿਰਦੀ ਆ ਤੇ ਜੈਡ ਬਲੈਕ। ਵੀਰ ਜੀ, ਦੁੱਧ ਕਿੰਨਾ ਕੁ ਚਵਾ ਜਾਏਗੀ?
ਦੁੱਧ ਪਹਿਲੇ ਸੂਏ ਸਾਢੇ ਬਾਰਾਂ ਲੀਟਰ ਝੋਟੀ ਨੇ ਦਿੱਤਾ, ਹਰਕਾ ਚੌਦਾਂ ਪੰਦਰਾਂ ਝੋਟੀ ਚਵਾਏ।
ਸਾਢੇ ਬਾਰਾਂ ਲੀਟਰ ਪਹਿਲਾਂ ਨੇ ਦਿੱਤਾ ਝੋਟੀ ਨੇ ਦੁੱਧ।
ਹਾਂਜੀ ਹਾਂਜੀ।
ਤੇ ਚੰਗੀ ਝੋਟੀ ਕੁਆਲਿਟੀ ਦੀ ਤੇ ਪਲੀ ਜੁੜੀ ਪੂਰੀ ਆ ਤੇ ਕੱਦ ਕਾਠ ਵੱਡਾ ਜੋ, ਚੰਗੀ ਕੁਆਲਿਟੀ ਦੀ ਆ। ਥਣ ਚੱਡਾ ਵੇਖੋ, ਪੂਰੀ ਪਲੀ ਜੁੜੀ ਵੱਡੀ ਝੋਟੀ ਆ,
ਆਹ ਨਾੜੂ ਖਾ ਦੇ ਲਹੂ ਵਾਲਾ ਮਨੇਰ ਦੀ ਸੂਈ,
ਮਨੇਰ ਦੀ ਸੂਈ। ਥਣ ਚੱਡਾ ਵੇਖੋ ਕਿੱਡਾ ਚੰਗਾ ਏ ਤੇ ਮਗਰ ਆ ਗਿਆ ਕੱਟਾ ਤੇ ਨਾੜੂ ਗਿੱਲਾ ਨਾਲ। ਵੀਰ ਜੀ, ਦੁੱਧ ਫਿਰ ਚੌਦਾਂ ਪੰਦਰਾਂ ਕਿਲੋ ਦੇ ਦੇ ਦੇਗੀ।
ਆਰਾਮ ਨਾਲ ਆਰਾਮ ਨਾਲ।
ਚੰਗੀ ਝੋਟੀ ਕੁਆਲਿਟੀ ਦੀ।
ਲਿਆਣੇ ਉਹਨਾਂ ਹਰਿਆਣਿਓਂ ਝੋਟੀ ਲਿਆਂਦੀ ਹਰਿਆਣੇ।
ਹਾਂਜੀ, ਚੰਗੀ ਝੋਟੀ ਆ।
ਹਾਂਜੀ।
ਤੇ ਵੀਰ ਜੀ ਦਾ ਮੁੱਲ ਜਾਇਜ਼
ਮੁੱਲ ਤੇ ਲੋਕੀ ਮੰਡੀ ਆ ਅਸੀਂ ਝੋਟੀ ਦਾ ਢਾਈ ਢਾਈ ਤਿੰਨ ਤਿੰਨ ਲੱਖ ਕਰਨ ਲਏ, ਅਸੀਂ ਡੇਢ ਲੱਖ ਕਰ ਲਈਏ, ਸਵਾ ਲੱਖ ਕਰ ਦਈਏ,
ਜਾਇਜ਼ ਹੀ ਜਾਇਜ਼ ਹੀ, ਇੱਕ ਵੀਹ
ਇੱਕ ਦਸ ਦੀ ਹਾਂ ਨਾਲ ਝੋਟੀ ਦੇਣੀ ਹੈ। ਚੌਦਾਂ ਪੰਦਰਾਂ ਕਿਲੋ ਮੁੱਲ ਝੋਟੀ ਦੇ ਮੰਡੀਆਂ ਵਿੱਚ ਢਾਈ ਢਾਈ ਲੱਖ ਤਿੰਨ ਦੀਆਂ, ਅਸੀਂ ਕੱਲ੍ਹ ਦੇ ਗਏ ਆ ਫਿਰਨ ਦੇ ਆ, ਢਾਈ ਢਾਈ ਲੱਖ ਦਾ ਝੋਟੀ ਦਾ ਇਹੋ ਜਿਹਾ ਮੰਗਦੇ ਨੇ।
ਵੇਖੋ ਥੱਲੇ ਥੱਬੇ ਥੁੱਬੇ ਲਾਏ ਆ, ਇੱਕ ਦਸ ਦੀ ਜਾਇਜ਼। ਹਾਂਜੀ, ਚੰਗੀ ਝੋਟੀ, ਕੁਆਲਿਟੀ ਦੀ ਵੱਡੀ ਝੋਟੀ ਆ।
ਸਿੰਗ ਵਿਖਾ ਲਓ ਕਿਤੇ, ਤੋਹਫਾ ਲੱਗਾ, ਬੂਥੀ ਵਿਖਾ ਲਓ ਝੋਟੀ ਦੀ।
ਹਾਂਜੀ, ਚੰਗੀ ਝੋਟੀ, ਸਿੰਗ ਸੁੰਗ ਨਿੱਕਾ।
ਧਾਰ ਗਾਈਆਂ ਵਾਂਗੂ ਪੋਲੀ ਹੋਏਗੀ ਝੋਟੀ।
ਹਾਂਜੀ, ਥਣ ਥੁਣ ਚੰਗਾ ਏ ਤੇ ਚੰਗੀ ਝੋਟੀ ਕੁਆਲਿਟੀ ਦੀ ਵੇਖੋ।
ਸਵੇਰੇ ਸਵੇਰੇ ਢਾਈ ਤਿੰਨ ਕਿਲੋ ਬੋਲਾ ਚੋਇਆ ਝੋਟੀ।
ਹਾਂਜੀ, ਤੇ ਦੁੱਧ ਚੌਦਾਂ ਪੰਦਰਾਂ ਕਿਲੋ ਵਾਲੀ ਆ। ਤੇ ਆਹ ਦੂਜੇ ਸੂਏ?
ਇਹ ਤੀਜੇ ਸੂਏ ਮੈਂ ਆ ਸੋਲਾਂ ਸਤਾਰਾਂ ਕਿਲੋ ਵਾਲੀ।
ਹਾਂਜੀ, ਵੱਡੀ ਮਹੀਂ, ਵੱਡੀ ਮਹੀਂ ਆ, ਵੇਖੋ ਪਲੀ ਜੁੜੀ ਤੇ ਥਣ ਚੱਡਾ ਵੇਖੋ ਕਿੱਡਾ ਏ ਤੇ ਫੁੱਲ ਵੱਡੀ ਮਹੀਂ ਆ।
ਉਹ ਮਰ ਜਾ ਪਰਾਂ ਨੂੰ। ਹਾਂ ਸਾਨੂੰ
ਥਣ ਥੁਣ ਦੀ ਕੁਆਲਿਟੀ, ਲੇਵਾ ਵੇਖੋ। ਮਗਰ ਇਹਦੇ ਕੀ ਆ ਗਿਆ?
ਇਹਨੇ ਵੀ ਮੇਰੇ ਕੱਟਾ ਹੀ ਦਿੱਤਾ। ਇਹ ਸੂਈ ਇਹ ਸ਼ਾਮੀ ਚਾਰ ਵਜੇ ਆ।
ਇਹਦੇ ਮਗਰ ਕੱਟਾ ਤੇ ਪਰ ਪਲੀ ਜੁੜੀ ਤੇ ਲੇਵਾ ਚੰਗੀ ਕੁਆਲਿਟੀ ਦਾ ਲੇਵਾ, ਪਲੀ ਜੁੜੀ ਤੇ ਥਣ ਥੁਣ ਵੇਖੋ ਜ਼ਿਆਦਾ ਚ।
ਇਹਨੇ ਇਹਨੇ ਵੀ ਕੱਟਾ ਦਿੱਤਾ ਚਾਰ ਵਜੇ ਕੱਲ ਸ਼ਾਮੀ ਸੂਈ ਇਹ ਚਾਰ।
ਚਾਰ ਵਜੇ ਕੱਲ ਸ਼ਾਮੀ ਸੂਈ ਆ ਤੇ ਪਰ ਇਹ ਵੀ
ਵੱਡੀ ਮਈ ਹੈ, ਜਿੰਨੀ ਵੱਡੀ ਅੱਖ ਵੇਖੋ, ਕੋਈ ਬੰਦਾ ਨਹੀਂ ਬੰਦਾ ਨਹੀਂ ਉਹਨੇ ਲੱਭਦਾ ਮਈ ਦੇ।
ਫੁੱਲ ਸਾਈਜ਼ ਮਹੀਂ ਆ। ਹਾਂਜੀ, ਵੱਡੀ ਮਹੀਂ ਆ ਤੇ ਸੂਆ ਆ ਗਿਆ ਤੀਜਾ।
ਅਜੇ ਤੀਜਾ ਮੈਂ ਤਾਂ ਤੀਜੇ ਸੂਏ ਸੂਈ ਮੈਂ।
ਤੀਜੇ ਸੂਏ ਤੇ ਪਰ ਉੱਤੇ ਮੰਜਾ ਹੀ ਡਹਿੰਦਾ ਮਹੀਂ ਦੇ, ਪਰ ਚੰਗੀ ਕੁਆਲਿਟੀ ਦੀ ਆ। ਜਿਹਨੂੰ ਆਂਦੇ ਥਣ ਥੁਣ ਲੱਗਾ ਜ਼ਿਆਦਾ ਨੋਕ ਵਾਲਾ ਥਣ ਆ ਤੇ ਚੰਗੀ ਕੁਆਲਿਟੀ ਦੀ ਮਹੀਂ ਆ ਤੇ ਫੁੱਲ ਵੱਡੀ ਮਹੀਂ ਆ। ਵੀਰ ਜੀ, ਦੁੱਧ ਕਿੰਨਾ ਕੁ ਚਵਾ ਜਾਏਗੀ?
ਉਹ ਤਾਂ ਪੰਦਰਾਂ ਕਿਲੋ ਦੀ ਮੈਂ ਦੀ ਗਰੰਟੀ ਹੋਈ।
ਪੰਦਰਾਂ ਲੀਟਰ ਦੀ ਮੈਂਹ ਦੀ ਗਰੰਟੀ ਹੋਏਗੀ, ਪਰ ਚੰਗੀ ਆ, ਜਿਹਨੂੰ ਆਂਦੇ ਕੁਆਲਿਟੀ ਦੀ ਮਹੀਂ ਆ। ਥਣ ਚੱਡਾ ਲੈ ਆਓ ਵੀਰ ਜੀ, ਕੋਈ ਗੱਲ ਨਹੀਂ। ਥਣ ਚੱਡਾ ਵੇਖੋ ਮਹੀਂ ਨੂੰ ਲੱਗਾ, ਪਰ ਕੁਆਲਿਟੀ ਆ ਮਹੀਂ ਦੇ।
ਮਈ ਵੇਖੋ ਦੇਖੀ।
ਪਰ ਜਿੰਨੀ ਵਜਨ ਤੇ ਸਿੰਗ ਕੁਆਲਿਟੀ ਚੰਗੀ ਆ, ਨਾੜਾ ਨੂੜਾ ਵੀ ਚੰਗੀਆਂ ਨੇ, ਕੁਆਲਿਟੀ ਦੀ ਮਹੀਂ ਆ ਤੇ ਥਣ ਚੱਡਾ ਜ਼ਿਆਦਾ ਚੰਗਾ ਤੇ ਉੱਤੋਂ ਪਲੀ ਜੁੜੀ ਵੇਖੋ। ਵੀਰ ਜੀ, ਇਹ ਦੁੱਧ ਕਿੰਨਾ?
ਆ ਜਿਹੜਾ ਵੀ ਨਾੜੂ ਗਾਲ ਦੇ ਬੱਚੇ ਦਾ ਲਹੂ ਵਾਲਾ ਉੱਦਾਂ ਹੀ
ਹਾਂਜੀ, ਨਾੜੂ ਗਿੱਲਾ ਨਾਲ ਆ ਤੇ ਪਰ ਚੰਗੀਆਂ ਕੁਆਲਿਟੀ ਦੀਆਂ ਮਹੀਂ ਤੇ ਨਾੜਾਂ ਵੇਖੋ ਲੇਵੇ ਤੇ ਕਿੱਦਾਂ ਦੀਆਂ ਨੇ, ਪਰ ਚੰਗੀ ਆ, ਜਿਹਨੂੰ ਆਂਦੇ ਸਾਫ਼ ਤੇ ਸੁਥਰੀ ਮਹੀਂ ਆ।
ਲਹੂ ਵਾਲਾ
ਵੀਰ ਜੀ, ਦੁੱਧ ਕਿੰਨਾ ਕੁ ਚਵਾ ਜਾਏਗੀ?
ਵੱਡ ਪੰਦਰਾਂ ਕਿਲੋ ਦੀ ਮੈਂ ਦੀ ਗਰੰਟੀ ਹੋਏਗੀ, ਪੰਦਰਾਂ ਕਿਲੋ ਦੀ ਮੈਂ।
ਪੰਦਰਾਂ ਕਿਲੋ ਦੀ। ਤੇ ਇਹਦਾ ਮੁੱਲ?
ਰਾਤ ਦੀ ਚਾਰ ਵਜੇ ਸੂਈ ਹੈ। ਮੁੱਲ ਤੇ ਇਹੋ ਜਿਹੀਆਂ ਮੰਡੀਆਂ ਮੰਡੀ ਸਾਢੇ ਤਿੰਨ ਤਿੰਨ ਲੱਖ ਲੋਕ ਮੰਗਣ ਡੇ।
ਹਾਂਜੀ, ਇਹਦਾ ਮੁੱਲ? ਹਾਂਜੀ
ਜੇ ਵੇਖ ਲਓ ਮੈਂ ਉਹਲੇ ਲੱਭਦਾ ਮਹੀਂ ਦੇ।
ਹਾਂਜੀ, ਵੱਡੀ ਆ, ਵੱਡੀ ਆ, ਜਿਹੜੀ ਵੱਡੀ ਉਹ ਵੱਡੀ ਆ।
ਅਸੀਂ ਨਾ ਕਰਨਾ ਸਾਢੇ ਤਿੰਨ, ਨਾ ਕਰਨਾ ਦੋ।
ਹਾਂਜੀ,
ਮਹੀਂ ਦੇ ਦਈਏ ਇੱਕ ਲੱਖ ਸੱਠ ਹਜ਼ਾਰ ਦੀ
ਜੈ ਜੀ।
ਜਾਂ ਡੇਢ ਦੀ ਦੇ ਦਈਏ।
ਹੋਰ
ਏਡੀ ਏਡੀਆਂ ਮਈਆਂ ਵਾਧੂ ਵਿਕਦੀਆਂ ਢਾਈ ਢਾਈ ਤਿੰਨ ਤਿੰਨ ਲੱਖ ਦੀਆਂ।
ਜੈ ਜੀ।
ਜਾਂ ਜੀ ਇੱਕ ਵੀਹ ਦੀ ਮਹੀਂ ਦੇ ਦਈਏ।
ਇੱਕ ਅਠਾਰਾਂ ਦੀ,
ਇੱਕ ਪੰਦਰਾਂ ਦੀ ਮੈਂ ਦੇ ਦਾਂਗੇ, ਦੇ ਦਾਂਗੇ ਇੱਕ ਚੌਦਾਂ ਦੀ ਮੈਂ।
ਇੱਕ ਚੌਦਾਂ ਦੀ।
ਹਾਂ ਨਾ ਇੱਕ ਚੌਦਾਂ ਦੀ ਮੈਂ ਦਿਆਂਗੇ।
ਵੱਡੀ ਮਹੀਂ ਆ ਪਰ ਚੰਗੀ ਕੁਆਲਿਟੀ।
ਪੰਦਰਾਂ ਕਿਲੋ ਦੁੱਧ ਮਹੀਂ ਦੇਗੀ ਤੇ ਤਾਲੇ ਧਾਰਾ ਇਹਦੀ ਹੋਏਗੀ ਜਿਹੜਾ ਪਰਨਾਲੇ ਦੀ ਬੱਚਾ ਵੀ
ਹਾਂਜੀ, ਉਹਦਾ ਕੈਮਰੇ ਤੋਂ ਮਾੜੀ ਜੀ ਡਰਦੀ ਆ, ਪਰ ਚੰਗੀ ਮਹੀਂ ਆ। ਜਿਹੜਾ ਵੀਰ ਲੈ ਜਾਊਗਾ ਨਜ਼ਾਰਾ ਹੀ ਲਊਗਾ ਮਹੀਆਂ ਦੇ।
ਨਜ਼ਾਰਾ ਹੀ
ਚੰਗੀਆਂ ਮਹੀਆਂ ਵੱਡੀਆਂ ਨੇ, ਕੁਆਲਿਟੀ ਵਾਲੀਆਂ ਝੋਟੀਆਂ ਨੇ ਤੇ ਇੱਥੇ ਆਓ, ਆਪਣੀ ਤਸੱਲੀ ਕਰੋ। ਆਹ ਵੀਰ ਜੀ ਸੂਈ ਝੋਟੀ?
ਇਹ ਸੂਈ ਝੋਟੀ ਹੈ, ਇਹਨੂੰ ਅੱਜ ਛੇ ਸੱਤ ਦਿਨ ਹੋ ਗਏ ਸੂਈ ਨੂੰ।
ਤੇ ਇਹ
ਉਹ ਕੱਟੀ ਜਿਹਦੀ ਉਹ ਖਲੋਤੀ ਜੇ।
ਹਾਂਜੀ, ਉਹ ਕੱਟੀ ਆ ਗਈ ਤੇ ਸੂਆ ਦੂਜਾ?
ਦੂਜਾ
ਇਹ ਵੀ ਵੇਖੋ ਚੰਗੀ ਪਲੀ ਜੁੜੀ ਝੋਟੀ ਆ, ਚੰਗੀ ਕੁਆਲਿਟੀ ਦੀ ਆ, ਪਰ ਇਹ ਵੀ ਦੁੱਧ ਵਾਲੀ ਝੋਟੀ ਆ। ਜਿੰਨੀ ਵੀ ਇਹਦੀ ਸਿਫਤ ਕਰ ਲਈਏ ਉਨੀ ਚੰਗੀ ਆ ਵੀ, ਸਾਫ ਸੁਥਰੀ ਝੋਟੀ ਆ ਤੇ ਪਰ ਇਹ ਵੀ ਪਲੀ ਜੁੜੀ ਆ। ਵੀਰ ਜੀ, ਇਹ ਦੁੱਧ ਕਿੰਨਾ ਕੁ ਚਵਾ ਜਾਏਗੀ? ਲੈ ਆਓ ਵੀਰ ਜੀ।
ਤੇਰਾਂ ਕਿਲੋ ਝੋਟੀ ਚਵਾ ਜਾਏਗੀ, ਆ ਵੇਲੇ ਬੱਚੇ ਦਾ ਪਾ ਕੇ ਗਿਆਰਾਂ ਲੀਟਰ ਝੋਟੀ ਥੱਲੇ ਦੁੱਧ ਹੋਏਗਾ।
ਗਿਆਰਾਂ ਲੀਟਰ ਤੇ ਪਰ ਚੰਗੀ ਝੋਟੀ, ਇਹ ਵੀ ਕੁਆਲਿਟੀ, ਪਰ ਇਹ ਵੀ ਚੰਗੀ ਆ।
ਉਹ ਮਰ ਜਾ ਇਹ ਸਹੀ।
ਸਿੰਗ ਸੁੰਗ ਦੀ ਕੁਆਲਿਟੀ, ਥਣ ਲੇਵਾ ਵੇਖੋ ਕਿੱਡਾ ਚੰਗਾ ਕੁਆਲਿਟੀ ਦਾ ਥਣ ਲੱਗਾ ਹੈ ਤੇ ਲੇਵੇ ਦੀ ਵੀ ਪੂਰੀ ਸਾਫ ਆ। ਥਣ ਚੱਡਾ ਵੇਖੋ। ਵੀਰ ਜੀ, ਇਹ ਦੁੱਧ ਤੇਰਾਂ ਕਿਲੋ ਚਵਾ ਜਾਏਗੀ ਤੇ ਸਿੰਗ ਸੁੰਗ ਵੇਖੋ ਵੀ ਭਾਰੀ ਵਜਨ ਵਾਲੀ ਝੋਟੀ ਆ ਪੂਰੀ।
ਆਰਾਮ ਨਾਲ, ਆਰਾਮ ਨਾਲ।
ਥਣ ਇਹਦਾ ਵੀ ਵੇਖ ਲਓ, ਜ਼ਿਆਦਾ ਚੰਗਾ ਥਣ ਆ। ਤੇ ਇਹਦਾ ਮੁੱਲ ਜਾਇਜ਼
ਦੇ ਦਈਏ ਪਚਾਨਵੇਂ ਦੀ,
ਦੇ ਦੋ ਨੱਬੇ ਦੀ,
ਹੋਰ ਦੋ ਹਜ਼ਾਰ ਘੱਟ ਦੇ ਦਾਂਗੇ, ਤਿਰਾਸੀ ਹਜ਼ਾਰ ਦੀ।
ਪਚਾਸੀ ਦੀ,
ਹਾਂ ਨਾ ਝੋਟੀ ਹੋਣੀ ਤਿਰਾਸੀ ਹਜ਼ਾਰ ਨਾ, ਤਿਰਾਸੀ ਹਜ਼ਾਰ ਤੋਂ ਇੱਕ ਰੁਪਈਆ ਘੱਟ ਨਹੀਂ।
ਹਜ਼ਾਰ ਛੋਟ ਬਿਆਸੀ ਦੇ ਦੇ।
ਗਿਆਰਾਂ ਕਿਲੋ ਦੁੱਧ ਚੋ ਕੇ
ਗਿਆਰਾਂ ਕਿਲੋ ਪਰ ਤਿਰਾਸੀ ਹਜ਼ਾਰ ਕੁੱਖ ਵੀ ਨਹੀਂ ਮੁੱਲ, ਤਿਰਾਸੀ ਹਜ਼ਾਰ ਰੁਪਇਆ ਗਿਆਰਾਂ ਕਿਲੋ ਵਾਲੀ ਦਾ। ਤੇ ਆ
ਇਹਦੇ ਥੱਲੇ ਗਿਆਰਾਂ ਲੀਟਰ ਦੁੱਧ ਜਾਂ ਅੱਠ ਨੌ ਦਿਨ ਹੋ ਗਏ ਸੂਈ, ਮਗਰ ਕੱਟੀ ਨੀਲੀ ਰਾਵੀ ਪਿਓਰ।
ਨੀਲੀ, ਇਹ ਨੀਲੀ ਰਾਵੀ ਆ ਗਈ। ਹਾਂਜੀ, ਤੇ ਗਿਆਰਾਂ ਲੀਟਰ ਦੁੱਧ ਆ, ਗਿਆਰਾਂ ਲੀਟਰ ਦੁੱਧ ਆ, ਪਰ ਚੰਗੀ ਆ। ਸਿੰਗ ਸੁੰਗ ਵੇਖੋ ਜ਼ਿਆਦਾ ਚੰਗਾ ਤੇ ਬਿੱਲੀ ਮਾਨ ਕੀ ਅੱਖ ਆ ਗਈ, ਪਰ ਇਹ ਵੀ ਮਹੀਂ ਚੰਗੀ ਆ। ਸੂਆ ਤੀਜਾ। ਹਾਂਜੀ, ਥਣ ਚੱਡਾ ਵੇਖੋ ਕਿੱਡੀ ਸਾਫ ਤੇ ਸੁਥਰੀ ਮਹੀਂ ਆ। ਤੇ ਦੁੱਧ ਵੀਰ ਜੀ, ਇਹ ਦੁੱਧ ਕਿੰਨਾ ਕੁ ਚਵਾ ਜਾਏਗੀ?
ਗਿਆਰਾਂ ਕਿਲੋ ਤੇਰਾਂ ਕਿਲੋ ਦੁੱਧ ਚਵਾ ਜੇਗੀ, ਗਿਆਰਾਂ ਕਿਲੋ ਹੁਣ ਮਿਣ ਕੇ ਦਿਆਂਗੇ।
ਗਿਆਰਾਂ ਕਿਲੋ ਹੁਣ ਮਿਣ ਕੇ ਦੋਗੇ, ਪਰ ਚੰਗੀ ਹੈ ਵੀ ਜਿਹਨੂੰ ਉਹਦੇ ਸਾਫ ਤੇ ਸੁਥਰੀ ਮਹੀਂ ਆ ਤੇ ਦੁੱਧ ਵਾਲੀ ਮਹੀਂ, ਗਿਆਰਾਂ ਲੀਟਰ ਹੁਣ ਤਿਆਰ ਆ।
ਇਹ ਦਾਣਾ ਤੇ ਸੂਈ ਮਗਰ ਕੱਟੀ।
ਦਸਾਂ ਦਿਨਾਂ ਦੀ ਸੂਈ ਤੇ ਪਰ ਮਗਰ ਕੱਟੀ ਤੇ ਨੀਲੀ ਰਾਵੀ ਪਿਓਰ ਹੈ ਤੇ ਸਿੰਗ ਸੁੰਗ ਕੁੰਡਾ ਚੰਗੀ ਕੁਆਲਿਟੀ ਦਾ, ਬਿੱਲੀ ਮਾਨ ਕੀ ਅੱਖ, ਪਰ ਚੰਗੀ ਹੈ ਵੀ ਜਿੰਨੀ ਵੀ ਹੈਗੀ ਸਾਫ ਸੁਥਰੀ ਮਹੀਂ। ਥਣ ਥੁਣ ਵੇਖ ਲਓ ਇਹਦਾ ਵੀ। ਤੇ ਇਹਦਾ ਮੁੱਲ
ਇਹਦਾ ਮੁੱਲ ਪਚਾਸੀ ਕਰ ਲਈਏ,
ਜਾਂ ਤਾਂ ਖੁੱਲੇ ਰੇਟ ਜਾਂ ਤਾਂ ਜਾਇਜ਼ ਹੀ।
ਖੁੱਲੇ ਹੀ ਆ ਦੀਵਾਲੀ ਦੇ ਆਫਰ,
ਹਾਂਜੀ, ਦਵਾਈ ਤਾਂ ਲੰਘ ਗਈ ਹੈ ਤੇ ਪਰ ਸਾਰਾ ਯਾਦ।
ਆਫਰ ਅੱਜ ਦੇ ਦਿੰਦੇ ਆ,
ਹਾਂਜੀ,
ਪਝੱਤਰ ਦੀ ਦੇ ਦਈਏ, ਦੋ ਘੱਟ ਸੱਤਰ ਦੀ ਹੋਣੀ ਹੈ।
ਸੱਤਰ ਦੀ, ਪਰ ਗਿਆਰਾਂ ਲੀਟਰ, ਗਿਆਰਾਂ ਲੀਟਰ ਵਾਲੀ ਕੋਈ ਦੋ ਘੱਟ ਸੱਤਰ ਦੀ ਮਹੀਂ ਦਿੰਦਾ ਨਹੀਂ, ਪਰ ਚੰਗੀ ਕੁਆਲਿਟੀ ਦੀ ਮਹੀਂ ਆ।
ਦੂਜਾ ਨਾ ਨਾ ਗਿਆਰਾਂ ਕਿਲੋ ਦੁੱਧ ਦਿੰਦਾ ਬੰਦਾ ਫੋਨ।
ਸਿੰਗ ਸੁੰਗ ਚੰਗਾ, ਚੰਗੀਆਂ ਝੋਟੀਆਂ ਨੇ, ਕੁਆਲਿਟੀ ਵਾਲੀਆਂ ਨੇ। ਇੱਥੇ ਆਓ, ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰੋ, ਪਰ ਸੋਹਣੀਆਂ ਸੁਨੱਖੀਆਂ ਝੋਟੀਆਂ ਨੇ। ਰੇਟ ਵੀਰ ਦਾ ਹੁੰਦਾ ਜਾਇਜ਼ ਤੇ ਬਿਲਕੁਲ ਹੀ ਜਾਇਜ਼ ਮੁੱਲ ਅਠਾਹਠ ਹਜ਼ਾਰ ਦਾ ਕੀ ਆਉਂਦਾ ਹੈ। ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸ ਦਿਓ ਫੇਰ ਇੱਕ ਵਾਰੀ।
ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾ Dera Baba Nanak.
ਤਹਿਸੀਲ ਹੈ, Phone number?
Phone number ਉਨਾਹਠ ਜ਼ੀਰੋ ਸਤਾਰਾਂ ਜ਼ੀਰੋ ਛੇ
ਹਾਂਜੀ, ਅਠਾਨਵੇਂ ਪੰਜ ਸੌ ਉਨਾਹਠ ਜ਼ੀਰੋ ਸਤਾਰਾਂ ਜ਼ੀਰੋ ਸਤਾਰਾਂ।
ਜ਼ੀਰੋ ਛੇ।
ਚੰਗੀਆਂ ਝੋਟੀਆਂ ਨੇ, ਕੁਆਲਿਟੀ ਵਾਲੀਆਂ ਨੇ, ਰੇਟ ਵੀਰ ਦਾ ਹੁੰਦਾ ਜਾਇਜ਼। ਹਾਂਜੀ ਵੀਰ ਜੀ, ਸਤਿ।